ਕਿ ਕਿੰਨੀਆਂ ਸੀਟਾਂ ਕਿਹਨੂੰ ਮਿਲ ਰਹੀਆਂ ਨੇ, exit poll ਕੀ ਕੁਝ ਕਹਿ ਰਹੇ ਨੇ। ਤੁਸੀਂ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਗਏ ਹੋ, ਕਈ ਸੀਟਾਂ ਦਾ ਤੁਸੀਂ ਦੌਰਾ ਕੀਤਾ ਹੈ, ਤੁਹਾਡਾ ਅੰਦਾਜ਼ਾ, ਆਂਕਲਨ ਕੀ ਕਹਿ ਰਿਹਾ ਹੈ?
ਬਿਲਕੁਲ ਅਰਸ਼, ਪੰਜਾਬ ਦੇ ਜਿਹੜੇ ਨਤੀਜੇ ਨੇ ਪੂਰੇ ਇੰਡੀਆ ਦੇ ਵਿੱਚੋਂ ਮੈਂ ਕਹੂੰਗੀ ਸਿਰਫ ਤੇ ਸਿਰਫ ਪੰਜਾਬ ਦੇ ਨਤੀਜੇ ਅਨਪ੍ਰੈਡਿਕਟੇਬਲ ਹੈਗੇ ਨੇ। ਹਾਲੇ ਵੀ ਜਿੰਨੇ ਵੀ ਪੋਲਸ ਆ ਗਏ, ਸਾਰਿਆਂ ਨੇ ਅੰਦਾਜ਼ੇ ਲਾ ਲਏ, ਪਰ ਕਿੰਨੀਆਂ ਸੀਟਾਂ ਆਪਾਂ ਦੇਖ ਲਈਏ ਕਿ 3-4 ਸੀਟਾਂ ਤਾਂ ਇਹੋ ਜਿਹੀਆਂ ਫਸੀਆਂ ਹੋਈਆਂ ਨੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕਿ ਇੱਥੋਂ ਦੇ ਵੋਟਰ ਕਿੱਧਰ ਨੂੰ ਜਾਣਗੇ। ਇੰਨੀ ਕੁ ਸਾਇਲੈਂਟ ਵੋਟ ਹੈ ਉਹਨਾਂ ਸੀਟਾਂ ਤੇ ਇੰਨੀ ਕੁ ਗੁੱਝੀ ਵੋਟ ਆਪਾਂ ਕਹਿ ਸਕਦੇ ਹਾਂ। ਤੇ ਮੇਰੇ ਮੁਤਾਬਿਕ ਜਿਹੜਾ ਅਸੀਂ ਵੀ ਕੱਲ ਖਾਲਸ ਟੀਵੀ ਤੇ ਪੋਲ ਹੈ ਜਿਹੜਾ ਉਹ ਦਿੱਤਾ ਸੀ, exit poll Punjab ਦਾ, ਇੰਡੀਆ ਦਾ, ਤਾਂ ਬਾਕੀ ਸਾਰੇ ਜਿੰਨੇ ਮਹਾਪੋਲ ਹੋਏ ਨੇ ਉਹਨਾਂ ਦੇ ਮੁਤਾਬਿਕ ਹੀ ਅਸੀਂ ਦਿੱਤਾ ਸੀਗਾ। ਤੇ ਪੰਜਾਬ ਦੇ ਵਿੱਚ ਮੈਂ ਕਹੂੰਗੀ ਕਿ ਜਿਹੜਾ ਸਾਡਾ exit poll ਹੈ, ਅਸੀਂ ਵੀ ਮਤਲਬ 20-25 ਦਿਨਾਂ ਤੋਂ ਕਰਵਾ ਰਹੇ ਸੀਗੇ, ਉਹਦੇ ਮੁਤਾਬਿਕ ਪੰਜਾਬ 'ਚ 13 ਦੇ ਵਿੱਚੋਂ 6 ਸੀਟਾਂ ਨੇ ਜਿਹੜੀਆਂ ਉਹ ਕਾਂਗਰਸ ਲਿਜਾ ਰਹੀ ਹੈ, ਲਿਜਾਉਂਦੀ ਦਿਖ ਰਹੀ ਹੈ।
ਜੀ।
ਕਿਉਂਕਿ ਅਸਲੀ ਨਤੀਜਾ ਮੈਂ ਹਾਲੇ ਵੀ ਕਹੂੰਗੀ ਜਿੰਨੇ ਵੀ ਆਪਾਂ ਪੋਲ ਕਰਵਾਏ ਨੇ ਸਭ ਡੈਡ ਨੇ, ਨਤੀਜਾ ਮਸ਼ੀਨਾਂ ਦੇ ਵਿੱਚ ਪਿਆ ਹੋਇਆ ਹੈ, ਨਤੀਜਾ ਆਉਣਾ ਹੈ 4 ਜੂਨ ਨੂੰ। ਹੁਣ ਆਪਾਂ ਜਿੰਨਾ ਮਰਜ਼ੀ ਗੱਲਾਂ ਬਾਤਾਂ ਕਰੀ ਜਾਈਏ, ਪਰ ਅਸਲੀ ਨਤੀਜਾ ਜਿਹੜਾ ਉਹੀ ਦੱਸਣ ਦੇ ਵਿੱਚ ਮਜ਼ਾ ਆਊਗਾ। ਹੁਣ ਦੱਸਦੇ ਵੀ ਆਪਾਂ ਨੂੰ ਕਹਿਣਾ ਪੈਂਦਾ ਕਿ ਆ ਸਕਦੀ ਹੈ, ਆ ਸਕਦੀ ਹੈ ਨਾ। ਕਾਂਗਰਸ 6 ਸੀਟਾਂ, ਆਮ ਆਦਮੀ ਪਾਰਟੀ 4 ਸੀਟਾਂ, ਸ਼੍ਰੋਮਣੀ ਅਕਾਲੀ ਦਲ 1 ਸੀਟ। ਸਾਡਾ ਜਿਹੜਾ ਪੋਲ ਹੈ ਉਹਦੇ ਵਿੱਚ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਹੈਗੀ ਪੰਜਾਬ ਦੇ ਵਿੱਚ। ਹਾਲਾਂਕਿ ਜਿਹੜਾ ਵੋਟ ਪਰਸੈਂਟੇਜ ਆ ਉਹ ਬੀਜੇਪੀ ਜ਼ਰੂਰ ਵਧਾ ਜੂਗੀ, ਕਈ ਕਾਰਨ ਹੈਗੇ ਨੇ ਬੀਜੇਪੀ ਦਾ ਵੋਟ ਪਰਸੈਂਟੇਜ ਵਧਣ ਦੇ। ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਇੱਕ ਸੀਟ ਆਉਂਦੀ ਹੈ ਤੇ ਆਜ਼ਾਦ ਨੂੰ ਵੀ ਇੱਕ ਸੀਟ ਆਉਂਦੀ ਹੈ। ਇਹ ਜਿਹੜਾ ਸਾਡਾ ਪੋਲ ਕਹਿੰਦਾ ਹੈਗਾ, ਖਾਲਸ ਟੀਵੀ ਦਾ ਪੋਲ ਕਹਿੰਦਾ। ਬਾਕੀ ਜਿੰਨੇ ਵੀ ਪੋਲ ਨੇ ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਿੱਤੇ ਹੋਣਗੇ ਕਿ ਕੌਣ ਕਿੰਨੀਆਂ ਸੀਟਾਂ ਕਿਸ ਨੂੰ ਦੇ ਰਿਹਾ। ਸਭ ਤੋਂ ਹੈਰਾਨੀਜਨਕ ਉਦੋਂ ਲੱਗਦਾ ਜਦੋਂ ਪੰਜਾਬ ਦੇ ਵਿੱਚੋਂ 2 ਤੋਂ 4 ਸੀਟਾਂ ਪੋਲ ਨੇ ਜਿਹੜੇ ਉਹ ਦਿੰਦੇ ਦਿਖਾਈ ਦਿੰਦੇ ਨੇ। ਸੋ ਮੈਂ ਹਾਲੇ ਵੀ ਕਹੂੰਗੀ ਕਿ ਅਨਪ੍ਰੈਡਿਕਟੇਬਲ ਹੈ ਪੰਜਾਬ, ਉਦੋਂ ਹੀ ਬੋਲੂਗਾ।
ਬਿਲਕੁਲ ਬਿਲਕੁਲ ਹਰਸ਼ਰਨ, ਬਿਲਕੁਲ ਅਸੀਂ ਪ੍ਰਿਡਿਕਟ ਨਹੀਂ ਕਰ ਸਕਦੇ ਕਿ 4 ਜੂਨ ਨੂੰ ਕੀ ਤਸਵੀਰ ਆਏਗੀ, ਪਰ ਉਹੀ ਐਕਸਾਈਟਮੈਂਟ ਹੈ ਲੋਕਾਂ 'ਚ ਜਾਣਨ ਦੀ ਕੀ ਹੋ ਸਕਦਾ ਹੈ।
ਬਿਲਕੁਲ
ਇਸੇ ਲਈ ਅਸੀਂ ਤੁਹਾਨੂੰ ਵੀ ਆਪਣੇ ਨਾਲ ਜੋੜਿਆ ਹੈ, ਕਿਉਂਕਿ ਅਸੀਂ ਉਸ ਦਹਿਲੀਜ਼ ਤੇ ਖੜੇ ਹਾਂ ਜਿਸ ਤੇ ਹਰ ਕਿਸੇ ਦਾ ਸਵਾਲ ਹੈ ਕਿ ਇਸ ਸੀਟ ਤੋਂ ਕੌਣ ਜਿੱਤ ਰਿਹਾ ਹੈ। ਹੁਣ ਸਾਨੂੰ ਇਹ ਨਾ ਦੱਸੋ ਕਿ ਮੁਕਾਬਲਾ ਕਿਹਦੇ ਵਿਚਕਾਰ ਹੈ, ਇੱਕ ਨਾਮ ਦੱਸੋ ਕਿ ਕੌਣ ਜਿੱਤ ਰਿਹਾ ਹੈ।
ਬਿਲਕੁਲ
ਅਸੀਂ ਇੱਕ ਇੱਕ ਕਰਕੇ ਜੋ ਹੌਟ ਸੀਟਸ ਨੇ, ਜਿੱਥੇ ਮੰਨਿਆ ਜਾ ਰਿਹਾ ਕਿ ਕਾਫੀ ਕਰੜਾ ਮੁਕਾਬਲਾ ਕੁਝ ਸੀਟਾਂ ਤੇ ਹੈ, ਉਹਨਾਂ ਸੀਟਾਂ ਦੀ ਗੱਲ ਕਰਦੇ ਹਾਂ।
ਬਿਲਕੁਲ ਜੀ,
ਸਭ ਤੋਂ ਪਹਿਲਾਂ ਸੰਗਰੂਰ ਵੱਲ ਚੱਲੀਏ ਅਸੀਂ।
ਬਿਲਕੁਲ ਸੰਗਰੂਰ ਵੱਲ ਚੱਲਦੇ ਹਾਂ। ਹੌਟ ਸੀਟ ਹੈ, ਬਹੁਤ ਵੱਡੀ ਸੀਟ ਹੈ, ਬੜੇ ਜਣਿਆਂ ਦੀ ਵਕਾਰ ਹੈ ਜਿਹੜੀ ਉਹ ਦਾਅ ਤੇ ਲੱਗੀ ਹੋਈ ਹੈ ਇੱਥੇ ਸੰਗਰੂਰ ਦੇ ਵਿੱਚ। ਮੈਂ ਇੱਥੇ ਫਾਈਟ ਕਹੂੰਗੀ, ਮੈਂ ਨਹੀਂ ਕੁਝ ਕਹਿ ਸਕਦੀ, ਇੱਥੋਂ ਦਾ ਨਤੀਜਾ ਮੈਂ ਨਹੀਂ ਦੇ ਸਕਦੀ।
ਸੋ
ਪਰ ਕੀ ਫਿਰ ਮੁਕਾਬਲਾ ਦੱਸ ਦਿਓ ਤੁਸੀਂ, ਇੱਕ ਨਾਮ ਤਾਂ ਚਲੋ ਨਹੀਂ ਲੈ ਰਹੇ ਹੋ, ਪਰ ਮੁਕਾਬਲਾ ਦੱਸ ਦਿਓ ਕਿ ਕਿਹੜੇ 2 ਜਾਂ 3 ਉਮੀਦਵਾਰਾਂ 'ਚ ਤੁਹਾਨੂੰ ਮੁਕਾਬਲਾ ਲੱਗ ਰਿਹਾ। ਤੁਸੀਂ ਕਈਆਂ ਨਾਲ ਇੰਟਰਵਿਊ ਵੀ ਕੀਤੇ ਨੇ, ਤੁਸੀਂ ਆਮ ਲੋਕਾਂ ਦੀ ਵੀ ਨਬਜ਼ ਟਟੋਲਣ ਦੀ ਕੋਸ਼ਿਸ਼ ਕੀਤੀ ਹੈ, ਸੋ ਕੁਝ ਤਾਂ ਤੁਸੀਂ ਸਮਝਿਆ ਹੋਊਗਾ ਉੱਥੋਂ ਦਾ ਮੁਕਾਬਲਾ।
ਮੁਕਾਬਲਾ ਦੇਖੋ, ਫਾਈਟ ਬਿਲਕੁਲ, ਅਸੀਂ 3 ਵਾਰੀ ਸੰਗਰੂਰ ਦੇ ਵਿੱਚ ਗਏ ਸੀ ਤੇ ਤਿੰਨੇ ਵਾਰੀ ਸਭ ਤੋਂ ਵੱਧ ਲੋਕਾਂ ਨੇ ਕਿਹਾ ਬਾਬਾ ਜੀ ਨੂੰ ਜਿਤਾਵਾਂਗੇ। ਹੁਣ ਬਾਬਾ ਜੀ ਕੌਣ ਨੇ? ਤੁਹਾਨੂੰ ਪਤਾ ਹੈ ਕਿ ਬਾਬਾ ਜੀ ਉੱਥੇ ਲੋਕ Simranjit Singh Mann ਨੂੰ ਕਹਿੰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Simranjit Singh Mann ਨੂੰ। ਪਰ ਇਹ ਪਿੰਡਾਂ ਦੀ ਹਵਾ ਹੈਗੀ ਹੈ, ਹਾਲਾਂਕਿ ਸ਼ਹਿਰਾਂ ਦੇ ਵਿੱਚ ਵੀ ਹਰ ਕੋਈ ਉੱਥੇ Simranjit Singh Mann ਨੂੰ ਜਾਣਦਾ ਆ, ਕਿਉਂਕਿ ਉਹਨਾਂ ਦੇ ਹਲਕੇ ਦੇ ਐਮਪੀ ਨੇ, 2 ਵਾਰੀ ਐਮਪੀ ਰਹਿ ਚੁੱਕੇ ਨੇ। ਰੀਸੈਂਟਲੀ ਉਹ ਵੀ ਇਹੀ ਦਾਅਵੇ ਕਰਦੇ ਨੇ ਕਿ ਮੈਂ ਬਹੁਤ ਸਾਰੀਆਂ ਗ੍ਰਾਂਟਾਂ ਆਪਣੇ ਹਲਕੇ ਨੂੰ ਲਿਆ ਕੇ ਦਿੱਤੀਆਂ ਨੇ। ਸੋ Simranjit Singh Mann ਉੱਥੇ ਨੰਬਰ 1 ਦੀ ਫਾਈਟ ਦੇ ਵਿੱਚ ਨੇ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ, ਉਹ ਪੂਰੀ ਟੱਕਰ ਦੇ ਰਹੇ ਨੇ।
ਉਹ ਤੁਸੀਂ ਨੰਬਰ 2 ਤੇ ਗਿਣ ਰਹੇ ਹੋ, ਹੁਣ ਤੁਸੀਂ 1 2 3 ਨੰਬਰ ਦੇ ਰਹੇ ਹੋ। ਤੁਸੀਂ Simranjit Singh Mann ਨੂੰ ਪਹਿਲੇ ਨੰਬਰ ਤੇ ਰੱਖ ਦਿੱਤਾ, ਹੁਣ ਤੁਸੀਂ ਨੰਬਰ 2 ਦੀ ਗੱਲ ਕਰ ਰਹੇ ਹੋ।
ਬਿਲਕੁਲ ਬਿਲਕੁਲ, ਮੈਂ ਨੰਬਰ 2 ਦੀ ਗੱਲ ਕਰ ਰਹੀ ਹਾਂ ਕਿ ਪੂਰੀ, ਵੈਸੇ ਦੇਖੋ ਜਦੋਂ ਜ਼ਬਰਦਸਤ ਫਾਈਟ ਹੁੰਦੀ ਹੈ ਤਾਂ ਪੂਰੀ ਇੱਕ ਆਪਾਂ ਕਹਿੰਦੇ ਗਹਿਗੱਚ ਲੜਾਈ ਹੁੰਦੀ ਹੈ ਤਾਂ ਦੋਨੇ ਇੱਕੋ ਜਿਹੇ ਹੁੰਦੇ ਨੇ। ਪਰ ਸਭ ਤੋਂ ਵੱਧ ਜਿਹੜਾ ਹੁਣ ਅਸੀਂ ਉੱਥੇ ਸੰਗਰੂਰ ਦੇ ਹਰ ਇੱਕ ਵੋਟਰ ਨੂੰ ਨਹੀਂ ਮਿਲੇ ਹੈਗੇ, ਲੱਖਾਂ ਉੱਥੇ ਵੋਟਰ ਹੈਗੇ ਨੇ, ਜਿੰਨਿਆਂ ਨੂੰ ਵੀ ਅਸੀਂ ਮਿਲੇ ਆ, ਜਿਹੜਾ ਹੈਗਾ ਸਮੂਹਿਕ ਤੌਰ ਤੇ ਜਿਹੜਾ ਸਭ ਤੋਂ ਵੱਧ ਨਾਮ ਉਹ ਬਾਬਾ ਜੀ ਦਾ ਲਿਆ, Simranjit Singh Mann ਦਾ ਲਿਆ। ਉੱਥੇ ਲਿਟਰਲੀ ਲੋਕ ਬੋਲਦੇ ਨੇ, ਇਹ ਮੈਂ ਨਹੀਂ ਕਹਿ ਰਹੀ। ਜਦੋਂ ਅਸੀਂ ਬੋਲਦੇ ਸੀ, ਜਿਨ੍ਹਾਂ ਨੂੰ Simranjit Singh Mann ਦਾ ਨਾਮ ਇੱਕਦਮ ਯਾਦ ਨਹੀਂ ਆਉਣਗੇ, ਕਹਿੰਦੇ ਉਹ ਖਾਲਸਾ ਜੀ ਬਾਬਾ ਜੀ ਜਿੱਤਣਗੇ, ਬਾਬਾ Simranjit Singh Mann ਬਾਬਾ ਜਿੱਤੂਗਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਵੀ ਬਰਾਬਰ ਦੀ ਟੱਕਰ ਉੱਥੇ ਦੇ ਰਹੇ ਨੇ ਤੇ ਜਿਹੜੇ ਗੁਰਮੀਤ ਸਿੰਘ ਮੀਤ ਹੇਅਰ ਨੇ, ਉਹ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਉੱਥੇ ਤੀਜੇ ਨੰਬਰ ਤੇ ਦਿਖਾਈ ਦਿੱਤੇ ਨੇ। ਲੋਕਾਂ ਦੇ ਕਿਤੇ ਨਾ ਕਿਤੇ ਗਿਲੇ ਸ਼ਿਕਵੇ ਹੈਗੇ ਨੇ। ਬਾਕੀ ਸੰਗਰੂਰ ਦੀ ਜਿਹੜੀ ਸੀਟ ਹੈ, ਤੁਹਾਨੂੰ ਪਤਾ ਹੈ ਕਿ ਬਾਗੀ ਲੋਕ ਨੇ ਇੱਥੋਂ ਦੇ, ਕ੍ਰਾਂਤੀਕਾਰੀ ਸੀਟ ਹੈ, ਇੱਥੇ ਪੰਥਕ ਧਿਰਾਂ ਵੀ ਵਸਦੀਆਂ ਨੇ, ਇੱਥੇ ਖੱਬੇ ਪੱਖੀ ਵੀ ਵਸਦੇ ਨੇ। ਸੋ ਇਹ ਹਮੇਸ਼ਾ ਸਰਕਾਰ ਦੇ ਉਲਟ ਰਹਿੰਦੇ ਨੇ। ਸਰਕਾਰ ਭਾਵੇਂ ਚੰਗਾ ਕਰਦੀ ਹੋਵੇ, ਪਰ ਜਿਹੜੇ ਬਾਗੀ ਲੋਕ ਹੁੰਦੇ ਨੇ ਉਹ ਜਿਹੜੀਆਂ ਜਿਹੜੀਆਂ ਮਾੜੀਆਂ ਚੀਜ਼ਾਂ, ਜਿਹੜੀਆਂ ਧੱਕੇਸ਼ਾਹੀ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਲੈਂਦੇ ਨੇ। ਤੇ ਸੰਗਰੂਰ ਸੀਟ ਹਮੇਸ਼ਾ ਹੀ ਸੱਤਾ ਦੇ ਉਲਟ ਖੜਦੀ ਰਹੀ ਹੈ, ਚਾਹੇ ਜਿਹੜਾ ਹੈਗਾ ਸੱਤਾ ਇੰਡੀਆ ਦੀ ਹੋਵੇ ਜਾਂ ਫਿਰ ਪੰਜਾਬ ਦੀ ਹੋਵੇ। ਹੁਣ ਭਾਰਤ ਦੇ ਵਿੱਚ ਬੀਜੇਪੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ। ਸੋ ਮੈਨੂੰ ਲੱਗਦਾ ਹੈ, ਮੇਰੀ ਜੱਜਮੈਂਟ ਇਹ ਕਹਿੰਦੀ ਹੈ, ਜੇ ਆਪਾਂ ਪਿਛਲੀ ਹਿਸਟਰੀ ਦੇਖ ਲਈਏ ਜਾਂ ਫਿਰ ਐਤਕੀ ਦਾ ਸਾਡਾ ਸਰਵੇ ਦੇਖ ਲਈਏ ਲੋਕਾਂ ਨੂੰ ਦੇਖਦੇ ਹੋਏ, ਕਿ ਸੀਟ ਹੈ ਜਿਹੜੀ ਉਹ ਜਾਂ ਕਾਂਗਰਸ ਕੋਲ ਜਾਊਗੀ ਜਾਂ ਫਿਰ Simranjit Singh Mann ਦੇ ਕੋਲੇ ਜਾਊਗੀ। ਮੀਤ ਹੇਅਰ ਪਿੱਛੇ ਰਹਿ ਸਕਦੇ ਨੇ, ਪਰ ਫਿਰ ਵੀ ਅਖੀਰ ਤੇ ਮੈਂ ਇਹੀ ਕਹੂੰਗੀ ਕਿ ਨਤੀਜਾ 4 ਜੂਨ ਨੂੰ ਹੀ ਆਉਣਾ ਹੈਗਾ। ਉਹ ਮੀਤ ਹੇਅਰ ਸਾਹਿਬ ਜਿੱਤ ਜਾਣ ਤੇ ਉਹ ਕਹਿਣਗੇ ਕਿ ਤੁਸੀਂ ਝੂਠ ਬੋਲਦੇ ਸੀਗੇ। ਪਰ ਇਹ ਸਾਡਾ ਜਿਹੜਾ ਤਜਰਬਾ ਹੈਗਾ, ਜਿੰਨਾ ਕੁ ਆਪਾਂ ਮਤਲਬ ਰਿਸਰਚ ਕੀਤੀ ਹੈ, ਪਿਛਲਾ ਇਤਿਹਾਸ ਦੇਖਿਆ ਜਾਂ ਫਿਰ ਸੰਗਰੂਰ ਦੇ ਲੋਕਾਂ ਦਾ ਸੁਭਾਅ ਦੇਖਿਆ, ਉੱਥੇ ਕਹਿੰਦੇ ਨੇ, ਉਹ ਕਹਿੰਦੇ ਆਮ ਆਦਮੀ